ਹਾਂਜੀ, ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਤਲਵੰਡੀ ਭਾਈ ਦੇ ਥਾਣੇ ਤੇ। ਇੱਥੇ ਤਲਵੰਡੀ ਭਾਈ ਦੇ ਥਾਣੇ ਵੱਲੋਂ ਤੇ ਆਪਣਾ ਇੰਸਪੈਕਟਰ ਵੱਲੋਂ ਤੇ ਸਾਰਾ ਨੈਸ਼ਨਲ ਡੇ ਤੇ ਜਿਹੜਾ ਅੱਜ ਮੈਰਾਥਨ ਰੇਸ ਹੋ ਰਹੀ ਆ, ਤੇ ਜਿਹਦੇ ਵਿੱਚ ਸਕੂਲੀ ਬੱਚੇ ਤੇ ਸਾਡੇ ਲੋਕ ਭਲਾਈ ਆਰਮੀ ਗਰੁੱਪ ਦੇ ਜਿੰਨੇ ਵੀ ਸਾਡੇ ਪੁਲਿਸ ਦੇ ਵਿੱਚ ਤੇ ਆਪਣਾ ਫੌਜ ਦੇ ਵਿੱਚ ਟ੍ਰੇਨਿੰਗ ਲੈਣ ਵਾਲੇ ਮੁੰਡੇ ਆ, ਉਹ ਸਾਰੇ ਭਾਗ ਲੈ ਰਹੇ ਆ। ਤੇ ਅੱਜ ਆਪਾਂ ਤੁਹਾਨੂੰ ਜਿਹੜੀ ਮੈਰਾਥਨ ਰੇਸ ਦਿਖਾਵਾਂਗੇ ਤੇ ਸਾਰੇ ਰਲ ਮਿਲ ਕੇ ਜਿਹੜੀ ਰੇਸ ਕਰਵਾਈ ਜਾ ਰਹੀ ਆ, ਨੈਸ਼ਨਲ ਡੇ ਤੇ ਹਰ ਇੱਕ ਥਾਂ ਤੇ ਹੋ ਰਹੀ ਆ। ਤੇ ਇਹ ਵੀ ਜਿਹੜੀ ਰੇਸ ਅਸੀਂ ਤਲਵੰਡੀ ਭਾਈ ਦੇ ਥਾਣੇ ਤੋਂ ਲੈ ਕੇ ਤੇ ਬੱਸ ਸਟੈਂਡ ਤੱਕ ਜਿਹੜੀ ਇਹ ਰੇਸ ਹੋਣੀ ਆ ਤਲਵੰਡੀ ਭਾਈ ਦੇ ਤੱਕ ਜੀ। ਇੱਧਰ ਸਾਡੇ ਲੋਕ ਭਲਾਈ ਆਰਮੀ ਗਰੁੱਪ ਦੇ ਜਿਹੜੇ ਜਿੰਨੇ ਵੀ ਮੁੰਡੇ ਟ੍ਰੇਨਿੰਗ ਲੈਂਦੇ ਆ ਫੌਜ ਦੀ ਤੇ ਪੁਲਿਸ ਦੀ ਭਰਤੀ ਵਾਸਤੇ, ਇਹ ਇਹਨਾਂ ਨੂੰ ਜਿਹੜਾ ਤਿਆਰ ਕਰ ਲਿਆ। ਤੇ ਉਧਰ ਐਸਕੇ ਪਬਲਿਕ ਸਕੂਲ ਦੇ ਜਿਹੜੇ ਬੱਚੇ ਖੜੇ ਆ ਤੇ ਐਂਬੂਲੈਂਸ ਆਪਾਂ ਲੈ ਕੇ ਆਏ ਸੀਗੇ। ਤੇ ਪੁਲਿਸ ਵਾਲਿਆਂ ਦੀ ਗੱਡੀ ਬਾਈ, ਇਹ ਵੀ ਜਿਹੜੀ ਨਾਲ ਜਾਊਗੀ। ਤੇ ਇਧਰਲੇ ਪਾਸੇ ਜਿਹੜੇ ਹੈਗੇ ਆ 13 PB BN NCC Firozpur. ਤੇ ਮੈਰਾਥਨ ਜਿਹੜੀ ਰੇਸ ਆ, ਉਹ ਜਿਹੜੀ ਸ਼ੁਰੂ ਹੋ ਚੁੱਕੀ ਆ ਤਲਵੰਡੀ ਭਾਈ ਦੇ ਥਾਣੇ ਤੋਂ। ਇਹ ਹੈਗੇ ਜਿਹੜੇ ਐਸਕੇ ਪਬਲਿਕ ਸਕੂਲ ਤਲਵੰਡੀ ਭਾਈ ਦੇ ਬੱਚੇ। ਤੇ ਇਹ ਸਾਡੇ ਹੈਗੇ ਲੋਕ ਭਲਾਈ ਆਰਮੀ ਗਰੁੱਪ ਦੇ ਜਿੰਨੇ ਵੀ ਮੁੰਡੇ ਮੈਂਬਰ। ਤੇ ਇਹ ਹੈਗਾ ਜੀ ਥਾਣਾ ਤੇ ਮਗਰ ਜਾਊਗੀ ਐਂਬੂਲੈਂਸ ਸਾਡੀ ਇਸ ਜਿਹੜੇ ਮੈਰਾਥਨ ਰੇਸ ਦੇ ਵਿੱਚ। ਇਹ ਜਿਹੜੀ ਆਪਾਂ ਮੈਰਾਥਨ ਰੇਸ ਸ਼ੁਰੂ ਕੀਤੀ ਆ, ਇਹ ਤਲਵੰਡੀ ਭਾਈ ਦੇ ਜਿਹੜੇ ਚੌਂਕ ਤੋਂ ਥੋੜਾ ਥੋੜਾ ਦੌੜ ਕੇ ਸ਼ੁਰੂ ਕਰਾਂਗੇ ਤੇ ਥਾਣੇ ਤੋਂ ਲੈ ਕੇ ਜਿਹੜੇ ਇਹ ਚੌਂਕ ਤੱਕ ਜਿਹੜੇ ਬੱਚੇ ਜਿੰਨੇ ਵੀ ਇਹ ਸਾਰੇ ਤੁਰ ਕੇ ਜਾਣਗੇ। ਤੇ ਆਹ ਸਾਹਮਣੇ ਜਿਹੜਾ ਅੱਗੇ ਚੌਂਕ ਆ ਗਿਆ ਤਲਵੰਡੀ ਭਾਈ ਦਾ, ਤੇ ਇੱਥੋਂ ਲੈ ਕੇ ਜਿਹੜਾ ਬੱਸ ਸਟੈਂਡ ਤੱਕ ਇਹ ਸਾਰਾ ਤੇ ਥੋੜਾ ਥੋੜਾ ਦੌੜਨਗੇ। ਨਾਲ ਐਂਬੂਲੈਂਸ ਵੀ ਹੈਗੀ ਆ ਤੇ ਸਕੂਲ ਬੱਚਿਆਂ ਦੀ ਜਿਹੜੀ ਬੱਸ ਆ।
ਕਰ ਰਹੇ ਹੋ, ਕੀ ਪ੍ਰੋਗਰਾਮ ਹੈ ਜੀ?
ਅੱਜ ਜੀ ਅਸੀਂ ਜਿਹੜੀ ਮੈਰਾਥਨ ਕਰ ਰਹੇ ਹਾਂ, ਇਹ ਅੱਜ ਨੈਸ਼ਨਲ ਡੇ ਆ। ਨੈਸ਼ਨਲ ਡੇ ਕਰਕੇ ਮਾਨਯੋਗ ਡੀਜੀਪੀ ਤੇ ਸਰਦਾਰ ਐਸਐਸਪੀ ਭੁਪਿੰਦਰ ਸਿੰਘ ਜੀ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਅਸੀਂ ਇਹ ਜਿਹੜੀ ਅੱਜ ਮੈਰਾਥਨ ਦੌੜ ਸ਼ੁਰੂ ਕੀਤੀ ਆ, ਜਿਹਦੇ ਵਿੱਚ ਐਸਕੇ ਸਕੂਲ ਦੇ ਬੱਚੇ ਆ ਤੇ ਸਾਡੇ ਨਾਲ ਇਹ ਸਮਾਜਿਕ ਚੈਰੀਟੇਬਲ ਦੇ ਜਿਹੜੇ ਆ ਸਟੂਡੈਂਟ ਆ ਸਾਡੇ ਨਾਲ।
ਹਾਂਜੀ, ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਸੀਂ ਦੇਖ ਰਹੇ ਹੋ ਏਕਤਾ ਦਿਵਸ ਨੂੰ ਸਮਰਪਿਤ ਸਾਡੇ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਅਤੇ ਮਾਨਯੋਗ ਜਿਹੜੇ ਐਸਐਸਪੀ ਭੁਪਿੰਦਰ ਸਿੰਘ, ਤੁਸੀਂ ਪਹਿਲਾਂ ਵੀ ਦੇਖਿਆ ਕਿ ਐਸਐਸਪੀ ਭੁਪਿੰਦਰ ਸਿੰਘ ਜਿਹੜਾ ਉਹ ਸਮਾਜ ਦੇ ਵਿੱਚ ਨੇਕ ਕਾਰਜਾਂ ਦੇ ਵਿੱਚ ਜਾਣੇ ਜਾਂਦੇ ਆ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖਦੇ ਆ। ਸਾਡੇ ਪੁਲਿਸ ਸਟੇਸ਼ਨ ਤਲਵੰਡੀ ਭਾਈ ਦੇ ਇੰਸਪੈਕਟਰ ਗੁਰਜੰਟ ਸਿੰਘ ਤੇ ਪੂਰੀ ਤਲਵੰਡੀ ਭਾਈ ਦੀ ਜਿੰਨੀ ਵੀ ਟੀਮ ਹੈ, ਅੱਜ ਅਸੀਂ ਇੱਕ ਮੈਰਾਥਨ ਜਿਹੜੀ ਉਹ ਤਲਵੰਡੀ ਭਾਈ ਪੁਲਿਸ ਸਟੇਸ਼ਨ ਤੋਂ ਲੈ ਕੇ ਤਲਵੰਡੀ ਭਾਈ ਫਾਟਕਾਂ ਤੱਕ ਕਰ ਰਹੇ ਹਾਂ, ਏਕਤਾ ਦਿਵਸ ਨੂੰ ਸਮਰਪਿਤ, ਤਾਂ ਕਿ ਇੱਕ ਵਧੀਆ ਜਿਹੜਾ ਮੈਸੇਜ ਹੈ ਉਹ ਸਮਾਜ ਦੇ ਵਿੱਚ ਜਾਵੇ। ਤੁਸੀਂ ਪਿੱਛੇ ਦੇਖ ਰਹੇ ਹੋ ਕਿ ਸਕੂਲ ਦੇ ਬੱਚੇ ਆਏ ਆ, ਐਸਕੇ ਪਬਲਿਕ ਸਕੂਲ ਦੇ ਬੱਚੇ, ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਦੇ ਜਿਹੜੇ ਬੱਚੇ ਆਏ ਆ, ਜਿਹੜੇ ਟ੍ਰੇਨਿੰਗ ਕਰਦੇ ਪੰਜਾਬ ਪੁਲਿਸ ਦੀ, ਆਰਮੀ ਦੀ। ਇਹ ਇੱਕ ਤਾਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਇਹ ਜਿਹੜਾ ਤਾਲਮੇਲ ਹੈ ਆਪਸ ਵਿੱਚ, ਜਿਹੜਾ ਪ੍ਰੇਮ ਪਿਆਰ ਆ, ਜਿਹੜੀ ਏਕਤਾ, ਜਿਹੜਾ ਭਾਈਚਾਰਾ, ਉਹਨੂੰ ਅਸੀਂ ਇਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਦਰਸਾਇਆ ਜਾਵੇ ਤਾਂ ਜੋ ਇਹ ਆਪਣੇ ਤੇ ਅਸੀਂ ਉਹਨਾਂ ਦੇ ਇਸ ਰੂਪ ਨੂੰ ਜਿਹੜੀ ਇਹ ਰੂਪ ਰੇਖਾ ਜਿਹੜੀ ਦਿੱਤੀ ਜਾਵੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਡੀਜੀਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਰੇ ਪੁਲਿਸ ਸਟੇਸ਼ਨਾਂ ਦੇ ਵਿੱਚ ਉਪਰਾਲਾ ਕਰਾਇਆ। ਬਹੁਤ ਬਹੁਤ ਧੰਨਵਾਦ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹੈਗਾ ਤਲਵੰਡੀ ਭਾਈ ਵਾਲਾ ਚੌਂਕ ਤੇ ਇੱਥੋਂ ਜਿਹੜੇ ਬੱਚੇ ਥੋੜ੍ਹਾ ਥੋੜ੍ਹਾ ਮਿੰਨਾ ਮਿੰਨਾ ਦੌੜਨਗੇ ਤੇ ਇੱਥੋਂ ਆਪਾਂ ਜਿਹੜੀ ਸਟੈਪ ਬਾਏ ਸਟੈਪ ਯਾਰ ਸਾਰੇ। ਤੇ ਇੱਥੋਂ ਜਿਹੜੀ ਇਹ ਰੇਸ, ਮੈਰਾਥਨ ਰੇਸ ਜਿਹੜੀ ਸ਼ੁਰੂ ਹੋਈ ਆ ਤਲਵੰਡੀ ਭਾਈ ਦੇ ਆਪਣੇ ਚੌਂਕ ਤੋਂ। ਟ੍ਰੈਫਿਕ ਪੁਲਿਸ ਵੀ ਨਾਲ ਆ ਜਿਹੜੀ। ਜਿਹੜੀ ਮੈਰਾਥਨ ਰੇਸ ਆ ਉਹ ਜਿਸ ਜਗ੍ਹਾ ਤੇ ਖਤਮ ਕਰਨੀ ਸੀ ਉੱਥੇ ਜਿਹੜੀ ਇਹ ਪਹੁੰਚ ਚੁੱਕੀ ਆ ਆਪਦੇ ਟਾਰਗੇਟ ਤੇ। ਤੇ ਬੱਚੇ ਸਾਰੇ ਜਿਹੜੇ ਇਕੱਠੇ ਕਰ ਲਏ ਆ ਤਲਵੰਡੀ ਭਾਈ ਵਾਲੇ ਪੰਪ ਤੇ ਇੱਥੇ ਆ ਗਏ। ਇੱਥੇ ਬੱਚਿਆਂ ਵਾਸਤੇ ਲਿਆਂਦੇ ਹੋਏ ਆ ਕੇਲੇ। ਆ ਕੀ ਹੈ ਜੀ? ਇਹ 'ਚ ਕੀ ਆ?
ਇਹ ਮਿਲਕ ਆ ਜੀ ਇਹ।
ਅੱਛਾ, ਇਹਦੇ ਵਿੱਚ ਦੁੱਧ ਹੈਗਾ, ਬੱਚਿਆਂ ਵਾਸਤੇ ਲਿਆਂਦਾ ਹੋਇਆ ਵਾ ਤੇ ਇਹ ਵੀ ਜਿਹੜਾ ਬੱਚਿਆਂ ਨੂੰ ਵੰਡਿਆ ਜਾਊਗਾ। ਤੇ ਨਾਲ ਲੈ ਕੇ ਆਂਦਾ ਹੋਇਆ ਪਾਣੀ ਵੀ ਆ।
ਪਾਣੀ।
ਇਧਰ ਗੱਡੀ ਦੇ ਵਿੱਚ ਜਿਹੜਾ ਸਾਰਾ ਆਪਣਾ ਪੁਲਿਸ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ, ਵਿੱਚ ਰੱਖਿਆ ਹੋਇਆ ਵਾ ਸਾਰਾ ਹਨਾ, ਦੁੱਧ ਆਪਣਾ ਤੇ ਨਾਲੇ ਪਾਣੀ, ਕੇਲੇ, ਤੇ ਇਹਦਾ ਜਿਹੜਾ ਸਾਰਾ ਸਟਾਫ ਆ ਤੇ ਉਹਨਾਂ ਵੱਲੋਂ ਜਿਹੜੀ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਆ। ਇੱਥੇ ਬਾਈ ਜਿਹੜੀ ਮੈਰਾਥਨ ਰੇਸ ਆ ਜਿਹੜੀ ਆਪਣੀ ਉਹ ਖਤਮ ਹੋ ਚੁੱਕੀ ਆ ਤੇ ਇੱਥੇ ਜਿਹੜੀ ਆਪਣੀ ਵੀਡੀਓ ਵੀ ਸਮਾਪਤ ਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੋ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।